ਮੁੰਡੇ ਦਾ ਤੁਹਾਨੂੰ ਟੈਲੈਂਟ ਦਿਖਾਵਾਂ। ਅੱਖਾਂ ਤੋਂ ਨੇਤਰਹੀਨ ਹੈ ਤੇ ਇੱਕ ਗਰੀਬ ਪਰਿਵਾਰ ਤੋਂ ਸੰਬੰਧ ਰੱਖਦਾ ਹੈ।
ਲੋਕਡਾਊਨ ਹੋਇਆ ਪਿਆ ਸੱਜਣਾ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ।
ਸਤਿ ਸ੍ਰੀ ਅਕਾਲ ਜੀ, Punjabi Duniya Tv ਦੇਖ ਰਹੇ ਪੂਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਆਪਾਂ ਤੁਹਾਨੂੰ ਜਿਸ ਇਨਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂਗੇ, ਉਸ ਇਨਸਾਨ ਦਾ ਨਾਮ ਹੈ ਜੀ ਗੁਰਮੀਤ ਮਾਨ। ਇਸ ਮੁੰਡੇ ਦੇ ਵਿੱਚ ਇੰਨਾ ਟੈਲੈਂਟ ਆ, ਅੱਜ ਉਸ ਮੁੰਡੇ ਦਾ ਤੁਹਾਨੂੰ ਟੈਲੈਂਟ ਦਿਖਾਵਾਂਗੇ। ਇਹ ਮੁੰਡਾ ਅੱਖਾਂ ਤੋਂ ਨੇਤਰਹੀਨ ਹੈ ਤੇ ਇੱਕ ਗਰੀਬ ਪਰਿਵਾਰ ਤੋਂ ਸੰਬੰਧ ਰੱਖਦਾ ਹੈ। ਇਸ ਦੇ ਅੰਦਰ ਇੰਨੀ ਕਲਾ, ਇਹ ਮੁੰਡਾ ਖੁਦ ਆਪਣੇ ਗੀਤ ਜੋੜਦਾ ਤੇ ਮੁੰਡੇ ਦੀ ਤੁਸੀਂ ਆਵਾਜ਼ ਦੇਖਿਓ ਤੇ ਤੁਹਾਨੂੰ ਆਪਾਂ ਕਰਾਉਣੇ ਆ। ਚਲੋ ਜੀ, ਤੁਸੀਂ ਆਪਣਾ ਜੋੜਿਆ ਹੋਇਆ ਗਾਣਾ ਸੁਣਾਓ, ਦਰਸ਼ਕਾਂ ਨੂੰ ਸੁਣਨਾ ਚਾਹੁੰਦੇ ਨੇ।
ਹੋ ਕੋਠੀਆਂ ਤੇ ਕਾਰਾਂ ਦੀ ਤੂੰ ਮਾਲਕ ਸ਼ਕੀਨਣੇ, ਰਹੂਗਾ ਨਾ ਘਾਟਾ ਤੈਨੂੰ ਸੋਹਣੀਏ ਹਸੀਨਣੇ। ਕੋਠੀਆਂ ਤੇ ਕਾਰਾਂ ਦੀ ਤੂੰ ਮਾਲਕ ਸ਼ਕੀਨਣੇ, ਰਹੂਗਾ ਨਾ ਘਾਟਾ ਤੈਨੂੰ ਸੋਹਣੀਏ ਹਸੀਨਣੇ। ਤੇਰੀ ਵੱਡਿਆਂ ਘਰਾਂ ਦੇ ਨਾਲ ਲੱਗੀ, ਤੇਰੀ ਵੱਡਿਆਂ ਘਰਾਂ ਦੇ ਨਾਲ ਲੱਗੀ, ਪਲਟੀਨੇ ਦੀ ਕੀ ਗੱਲ ਕਰਦੀ ਨੀ, ਤੈਨੂੰ ਨਗਦ ਕਢਾ ਦਿਆਂ ਗੱਡੀ। ਪਲਟੀਨੇ ਦੀ ਕੀ ਗੱਲ ਕਰਦੀ ਨੀ, ਆਪਾਂ ਨਗਦ ਕਢਾ ਲਈਏ ਗੱਡੀ। ਹਾਰ ਤੇ ਹੀ ਡੋਰੀਆਂ ਰੱਖ ਤੂੰ ਬਣਾ ਕੇ ਨੀ, ਨਵੀਂ ਵਿਆਹੀ ਵਾਂਗੂ ਗੱਡੀ ਰੱਖੂ ਮੈਂ ਸਜਾ ਕੇ ਨੀ। ਹਾਰ ਤੇ ਹੀ ਡੋਰੀਆਂ ਰੱਖ ਤੂੰ ਬਣਾ ਕੇ ਨੀ, ਨਵੀਂ ਵਿਆਹੀ ਵਾਂਗੂ ਗੱਡੀ ਰੱਖੂ ਮੈਂ ਸਜਾ ਕੇ ਨੀ। ਗੱਡੀ ਘਰੇ ਮੈਂ ਸਜਾ ਕੇ ਖੜਾਊਂ ਸਕੀਰੀ ਚ ਲਿਜਾ ਕੇ, ਗੱਡੀ ਘਰੇ ਮੈਂ ਸਜਾ ਕੇ ਖੜਾਊਂ ਸਹੁਰਿਆਂ ਦੇ ਜਾ ਕੇ। ਸਭ ਦਿੰਦੇ ਨੇ ਵਧਾਈ ਉਦੋਂ ਵੱਡੀ, ਸਭ ਦੇਣਗੇ ਵਧਾਈ ਉਦੋਂ ਵੱਡੀ, ਪਲਟੀਨੇ ਦੀ ਕੀ ਗੱਲ ਕਰਦੀ ਨੀ, ਤੈਨੂੰ ਨਗਦ ਕਢਾ ਦਿਆਂ ਗੱਡੀ। ਪਲਟੀਨੇ ਦੀ ਕੀ ਗੱਲ ਕਰਦੀ ਨੀ, ਆਪਾਂ ਨਗਦ ਕਢਾ ਲਈਏ ਗੱਡੀ। ਯੂਨੀਅਨ ਵਿੱਚ ਜਾ ਕੇ ਗੱਲ ਸੀ ਮੈਂ ਕੀਤੀ ਨੀ, ਯਾਰਾਂ ਦੋਸਤਾਂ ਨੇ ਮੈਥੋਂ ਚਾਹ ਨਹੀਂ ਉਹ ਪੀਤੀ ਨੀ। ਯੂਨੀਅਨ ਵਿੱਚ ਜਾ ਕੇ ਗੱਲ ਸੀ ਮੈਂ ਕੀਤੀ ਨੀ, ਯਾਰਾਂ ਦੋਸਤਾਂ ਨੇ ਮੈਥੋਂ ਚਾਹ ਨਹੀਂ ਉਹ ਪੀਤੀ ਨੀ। ਚਾਹ ਨਾਲ ਨੀ ਹਸਰਨਾ ਪਊ ਵੱਡਾ ਹੱਲ ਕਰਨਾ, ਚਾਹ ਨਾਲ ਨੀ ਹਸਰਨਾ ਪਊ ਵੱਡਾ ਹੱਲ ਕਰਨਾ। ਉਹਨਾਂ ਮੰਗ ਲਈ ਹੈ ਪਾਲਟੀ ਵੱਡੀ, ਉਹਨਾਂ ਮੰਗ ਲਈ ਹੈ ਪਾਲਟੀ ਵੱਡੀ, ਪਲਟੀਨੇ ਦੀ ਕੀ ਗੱਲ ਕਰਦੀ ਨੀ, ਤੈਨੂੰ ਨਗਦ ਕਢਾ ਦਿਆਂ ਗੱਡੀ। ਪਲਟੀਨੇ ਦੀ ਕੀ ਗੱਲ ਕਰਦੀ ਨੀ, ਆਪਾਂ ਨਗਦ ਕਢਾ ਲਈਏ ਗੱਡੀ।
ਹੁਣ ਤੁਹਾਨੂੰ ਅ, ਇਹ ਦੇਖੋ ਜੀ, ਕਿੰਨਾ ਵਧੀਆ ਬੰਦੇ ਨੇ, ਇਸ ਇਨਸਾਨ ਨੇ ਇਸ ਗਾਣੇ ਨੂੰ ਜੋੜਿਆ ਗਾ ਹਨਾ। ਇਹਦੀ ਆਵਾਜ਼ ਦੇਖੋ ਕਿੰਨੀ ਸੋਹਣੀ ਹੈਗੀ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਦੇਖ ਲੈਂਦੇ ਹੈਗੇ ਬਹੁਤ ਟੈਲੈਂਟ ਇਦਾਂ ਦਾ ਹੁੰਦਾ ਜੋ ਸਾਹਮਣੇ ਉੱਭਰ ਕੇ ਨਜ਼ਰ ਨਹੀਂ ਆਉਂਦਾ। ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਪੰਜਾਬ ਦਾ ਹਰ ਇੱਕ ਨੌਜਵਾਨ ਜਿਹਦੇ ਅੰਦਰ ਵੀ ਕੋਈ ਇਦਾਂ ਦਾ ਟੈਲੈਂਟ ਆ, ਸਾਡੇ ਨਾਲ ਸੰਪਰਕ ਕਰੋ। ਆਪਾਂ ਉਸ ਬੰਦੇ ਦੀ ਆਪਾਂ ਵੀਡੀਓ ਬਣਾਵਾਂਗੇ ਤੇ ਲੋਕਾਂ ਸਾਹਮਣੇ ਲੈ ਕੇ ਆਵਾਂਗੇ। ਸਾਡਾ ਇਹੀ ਮੇਨ ਏਮ ਹੈ ਜੀ ਵੀ ਜੋ ਪੰਜਾਬ ਦੇ ਨੌਜਵਾਨਾਂ ਦੇ ਅੰਦਰ ਟੈਲੈਂਟ ਉਹਨੂੰ ਬਾਹਰ ਲੈ ਕੇ ਆ ਕੇ, ਕਿਉਂਕਿ ਬਹੁਤ ਇਨਸਾਨਾਂ ਦੇ ਵਿੱਚ ਇੱਦਾਂ ਦਾ ਟੈਲੈਂਟ ਹੁੰਦਾ ਜੋ ਨਿਖਰ ਕੇ ਬਾਹਰ ਨਹੀਂ ਸਾਹਮਣੇ ਆ ਪਾਉਂਦਾ ਲੋਕਾਂ ਦੇ ਤੱਕ। ਸਾਡਾ ਮੇਨ ਮਕਸਦ ਇਹੀ ਹੈ ਜੀ। ਅਤੇ ਇੱਕ ਇਹਨਾਂ ਨੇ ਕਰੋਨਾ ਦੇ ਟਾਈਮ 'ਤੇ ਵੀ ਇੱਕ ਗਾਣਾ ਇਹਨਾਂ ਨੇ ਬਣਾਇਆ ਸੀਗਾ ਅਤੇ ਕਰੋਨਾ ਲੰਘੇ ਨੂੰ ਚਲੋ ਦੋ ਤਿੰਨ ਸਾਲ ਹੋ ਗਏ, ਫਿਰ ਆਪਾਂ ਇਹਨਾਂ ਤੋਂ ਜ਼ਰੂਰ ਉਹ ਗਾਣਾ, ਤੁਸੀਂ ਜੀ ਇੱਕ ਜੋ ਕਰੋਨਾ ਦੇ ਟਾਈਮ 'ਤੇ ਗਾਣਾ ਜੋੜਿਆ ਸੀਗਾ ਅਤੇ ਉਹ ਸਾਨੂੰ ਸਾਰਿਆਂ ਨੂੰ ਸੁਣਾਓ ਜੀ ਇੱਕ।
ਲੋਕਡਾਊਨ ਹੋਇਆ ਪਿਆ ਸੋਹਣਿਆ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ। ਲੋਕਡਾਊਨ ਹੋਇਆ ਪਿਆ ਸੱਜਣਾ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ। ਜਿਵੇਂ ਪਾਣੀ ਬਿਨਾਂ ਵੇ, ਜਿਵੇਂ ਪਾਣੀ ਬਿਨਾਂ, ਜਿਵੇਂ ਪਾਣੀ ਬਿਨਾਂ ਤੜਫਦੀ ਮਛਲੀ, ਉਵੇਂ ਮੈਂ ਤੜਫਦੀ ਜਾਵਾਂ। ਲੋਕਡਾਊਨ ਹੋਇਆ ਪਿਆ ਸੋਹਣਿਆ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ। ਲੋਕਡਾਊਨ ਹੋਇਆ ਪਿਆ ਸੱਜਣਾ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ। ਸਾਡੇ ਪਿਆਰ ਦੀ ਹੈ ਬੈਰੀ ਬਾਣੀ ਸਾਡੀ ਸਰਕਾਰ ਵੇ। ਲੋਕਡਾਊਨ ਲੱਗੇ ਜਿਵੇਂ ਚੀਨ ਦੀ ਦੀਵਾਰ, ਜਿਵੇਂ ਚੀਨ ਦੀ ਦੀਵਾਰ ਵੇ। ਸਾਡੇ ਪਿਆਰ ਦੀ ਹੈ ਬੈਰੀ ਬਾਣੀ ਸਾਡੀ ਸਰਕਾਰ ਵੇ। ਲੋਕਡਾਊਨ ਲੱਗੇ ਜਿਵੇਂ ਚੀਨ ਦੀ ਦੀਵਾਰ, ਜਿਵੇਂ ਚੀਨ ਦੀ ਦੀਵਾਰ ਵੇ। ਨਾਕੇ ਥਾਂ ਥਾਂ ਤੇ ਲੱਗੇ ਪਏ ਸੋਹਣਿਆ, ਲੰਘ ਕੇ ਕਿਹੜੀ ਮੈਂ ਮੋਰੀ ਦੱਸ ਆਵਾਂ। ਲੋਕਡਾਊਨ ਹੋਇਆ ਪਿਆ ਸੋਹਣਿਆ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ। ਲੋਕਡਾਊਨ ਹੋਇਆ ਪਿਆ ਸੱਜਣਾ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ। ਫੈਲ ਗਈ ਕਰੋਨਾ ਜਿਹੀ ਚੰਦਰੀ ਬਿਮਾਰੀ ਵੇ। ਆਸ਼ਿਕਾਂ ਵਿਚਾਰਿਆਂ ਦੀ ਮੱਤ ਪਈ ਏ ਮਾਰੀ, ਸੱਚੀ ਮੱਤ ਪਈ ਏ ਮਾਰੀ ਵੇ। ਫੈਲ ਗਈ ਕਰੋਨਾ ਜਿਹੀ ਚੰਦਰੀ ਬਿਮਾਰੀ ਵੇ। ਆਸ਼ਿਕਾਂ ਵਿਚਾਰਿਆਂ ਦੀ ਮੱਤ ਪਈ ਏ ਮਾਰੀ, ਸੱਚੀ ਮੱਤ ਪਈ ਏ ਮਾਰੀ ਵੇ। ਵੇ ਮੈਂ ਡਰੀ ਜਾਵਾਂ ਸੁਣ ਸੁਣ ਖਬਰਾਂ, ਤੇਰੀ ਜਾਨ ਦੀ ਮੈਂ ਖੈਰ ਮਨਾਵਾਂ। ਲੋਕਡਾਊਨ ਹੋਇਆ ਪਿਆ ਸੋਹਣਿਆ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ। ਲੋਕਡਾਊਨ ਹੋਇਆ ਪਿਆ ਸੱਜਣਾ, ਤੈਨੂੰ ਦੱਸ ਦੇ ਮਿਲਣ ਕਿਵੇਂ ਆਵਾਂ।
ਦੇਖੋ ਜੀ, ਬਹੁਤ ਸੋਹਣਾ ਮੁੰਡੇ ਨੇ ਗਾਇਆ। ਤੁਸੀਂ ਦੇਖੋ, ਇਹ ਕਿੰਨੇ ਪੜ੍ਹੇ ਹੋ ਜੀ ਤੁਸੀਂ?
ਮੈਂ ਤਾਂ ਜੀ ਅੰਗੂਠਾ ਛਾਪ ਹੀ ਹਾਂ।
ਦੇਖੋ ਤੁਸੀਂ ਮੁੰਡੇ ਦੇ ਅੰਦਰ ਟੈਲੈਂਟ ਦੇਖੋ, ਬਾਈ ਬਿਲਕੁਲ ਨਹੀਂ ਪੜ੍ਹਿਆ ਲਿਖਿਆ, ਪਰ ਤੁਸੀਂ ਇਹ ਦੇਖੋ ਹੁਣ ਚੀਨ ਦੀ ਦੀਵਾਰ ਤੱਕ ਬੰਦੇ ਨੂੰ ਕਿੰਨੀ ਨੌਲੇਜ ਹੈ ਇਹ ਚੀਜ਼ ਦੀ, ਹਨਾ। ਗਾਣੇ ਦੇ ਵਿੱਚ ਕਿਸ ਤਰ੍ਹਾਂ ਉਹਨੂੰ ਐਡਜਸਟ ਕੀਤਾ ਚੀਨ ਦੀ ਦੀਵਾਰ ਤੱਕ, ਹਨਾ। ਬਹੁਤ ਵਧੀਆ ਤਰੀਕੇ ਦੇ ਨਾਲ ਇਸ ਨੇ ਗਾਣੇ ਨੂੰ ਬਣਾਇਆ। ਕਰੋਨਾ ਲੰਘੇ ਨੂੰ ਦੋ ਤਿੰਨ ਸਾਲ ਹੋ ਗਏ। ਚਲੋ ਵੀਰ ਨੇ ਹਜੇ ਹੋਰ ਵੀ, ਹੁਣ ਅੱਜ ਵੀਰ ਮੇਰੇ ਨਾਲ ਗੱਲ ਹੋਈ ਸੀਗੀ, ਕਹਿੰਦੇ ਬਈ ਸਰਪੰਚੀ ਦੀਆਂ ਜਿਵੇਂ ਵੋਟਾਂ ਚੱਲ ਰਹੀਆਂ ਨੇ, ਸਰਪੰਚੀ ਤੇ ਵੀ ਇਹ ਗਾਣਾ ਬਣਾਉਣਗੇ, ਕੋਸ਼ਿਸ਼ ਚੱਲ ਰਹੀ ਹੈ ਇੱਕ ਦੋ ਦਿਨ ਦੇ ਵਿੱਚ ਕਹਿੰਦੇ ਅਸੀਂ ਗਾਣਾ ਤਿਆਰ ਕਰ ਦਿਆਂਗੇ। ਤੇ ਬਾਈ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਬਈ ਜਿਹੜੇ ਵੀ ਵੀਡੀਓ ਦੇਖ ਰਹੇ ਨੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਆਪਾਂ ਇਦਾਂ ਦੇ ਜੋ ਵੀਰਾਂ ਦਾ ਟੈਲੈਂਟ ਹੈਗਾ। ਪਰ ਤੁਸੀਂ ਦੇਖੋ ਨਾ, ਬਾਈ ਅਨਪੜ੍ਹ ਹੈਗਾ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਤੇ ਅੱਖਾਂ ਤੋਂ ਵੀ ਨੇਤਰਹੀਨ ਹਨਾ। ਤੇ ਇਦਾਂ ਦੇ ਆਪਾਂ ਨੂੰ ਜਿਹੜੇ ਇਨਸਾਨ ਨੇ, ਵਧੀਆ ਇਨਸਾਨ, ਬਹੁਤ ਵਧੀਆ ਪਰਸਨ ਹੈ ਜੀ, ਇਹ ਮੇਰੇ ਪਿੰਡ ਦੇ ਰਹਿਣ ਵਾਲਾ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਵੀ ਤੁਸੀਂ ਗਾਣਾ ਜੋੜਿਆ ਹੋਇਆ ਜੀ, ਇਸ ਬਾਰੇ ਦੱਸੋ।
ਹਾਂਜੀ, ਮੇਰੇ ਹੋਰ ਵੀ ਕਈ ਗੀਤ ਹੈ।
ਤੇ ਅੱਜ ਅੱਜ ਤੁਹਾਨੂੰ ਆਪਾਂ ਇੰਨਾ ਕੁ ਸਮਾਂ ਜ਼ਿਆਦਾ ਨਹੀਂ ਦਿੰਦਾ, ਵੀਡੀਓ ਲੰਬੀ ਹੋ ਜੂਗੀ। ਆਪਾਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਦੁਬਾਰੇ ਫਿਰ ਆਪਾਂ ਬਾਈ ਦੀ ਵੀਡੀਓ ਬਣਾਵਾਂਗੇ, ਆਪਾਂ ਬਾਈ ਤੋਂ ਹੋਰ ਗਾਣੇ ਸੁਣਾਂਗੇ, ਠੀਕ ਹੈ। ਤਦ ਤੱਕ ਲਈ ਧੰਨਵਾਦ ਜੀ।
ਸਤਿ ਸ੍ਰੀ ਅਕਾਲ।